ਚੋਣਾਂ ਨੂੰ ਲੈ ਕੇ ਜਿਹੜਾ ਹੋਰ ਮਾਹੌਲ ਜਿਹੜਾ ਭਖਦਾ ਜਾ ਰਿਹਾ ਹੈ। ਅੱਜ ਨਾਮਜ਼ਦਗੀ ਭਰਨ ਤੋਂ ਪਹਿਲਾਂ charanjit channi ਵੱਲੋਂ ਇੱਕ ਬਹੁਤ ਵੱਡਾ ਜਿਹੜਾ ਇਕੱਠ ਜਲੰਧਰ ਦੇ ਵਿੱਚ ਕੀਤਾ ਗਿਆ। ਇੱਕ ਲੋਕਾਂ ਦਾ ਇੱਕ ਬਹੁਤ ਵੱਡਾ ਜਿਹੜਾ ਇਕੱਠ ਦੇਖਣ ਨੂੰ ਜਲੰਧਰ ਦੇ ਵਿੱਚ ਮਿਲ ਰਿਹਾ। ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਕਿ ਇੱਕ ਬਹੁਤ ਵੱਡਾ ਜਿਹੜਾ ਇਕੱਠ charanjit channi ਵੱਲੋਂ ਇੱਕ ਦੇਖਣ ਨੂੰ ਮਿਲ ਰਿਹਾ ਜਲੰਧਰ ਦੇ ਵਿੱਚ, ਤੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿਵੇਂ ਦਾ ਮਾਹੌਲ ਜਿਹੜਾ ਵਾ ਜਲੰਧਰ ਦੇ ਵਿੱਚ ਬਣਿਆ ਹੋਇਆ ਹੈ, ਤੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਈ।
ਹਾਂਜੀ।
ਭਾਈ, ਕਿਵੇਂ ਦੇਖਦੇ ਹੋ, ਕਿਵੇਂ ਦਾ ਮਾਹੌਲ ਬਣ ਚੁੱਕਾ ਜਲੰਧਰ ਦੇ ਵਿੱਚ, charanjit channi?
ਭਾਈ, ਇਦਾਂ ਮਾਹੌਲ ਬਿਲਕੁਲ ਰਾਈਟ ਚੱਲ ਰਿਹਾ ਜੀ, ਵਧੀਆ ਲੱਗ ਰਿਹਾ, ਕਿਉਂਕਿ ਜੇ ਆਪਣੀ ਸਰਕਾਰ ਆ ਜਾਊਗੀ ਬਹੁਤ ਬੈਸਟ ਹੋਊਗਾ ਜੀ, ਕਿਉਂਕਿ ਅੱਗੇ ਕੁਝ ਨਹੀਂ ਮਿਲਿਆ ਆਪਾਂ ਨੂੰ ਤੇ ਨਾ ਹੁਣ ਵੀ ਗਾਂਹ ਦੀ ਉਮੀਦ ਇਹਨਾਂ ਤੇ ਰੱਖ ਕੇ ਚੱਲਦੇ ਹਾਂ ਆਪਾਂ ਵੀ ਸ਼ਾਇਦ।
ਕਿਵੇਂ ਦਾ ਜਿਹੜਾ ਮਾਹੌਲ ਬਣ ਚੁੱਕਾ ਇਸ ਟਾਈਮ, charanjit channi ਜਿਹੜੇ ਸੀਟ ਕੱਢ ਜੂਗੇ?
ਇਹ ਤਾਂ ਸਰ ਇਕੱਠ ਅਨੁਸਾਰ ਤਾਂ ਲੱਗ ਰਿਹਾ ਹੈ ਤੇ ਸਾਨੂੰ ਆਸ ਵੀ ਹੈਗੀ ਆ ਕਿ ਇਹੋ ਹੀ ਜਿੱਤਣ ਤੇ ਇਹੋ ਹੀ ਕਾਮਯਾਬ ਹੋਣ।
ਰਿੰਕੂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਭਾਈ, ਉਹਨਾਂ ਦੇ ਨਾਲ ਸਾਡਾ ਲਿੰਕ ਨਹੀਂ, ਕਿਉਂਕਿ ਅਸੀਂ ਕਾਫੀ ਦੂਰ ਤੋਂ ਜਲੰਧਰ ਸ਼ਾਹਕੋਟ ਏਰੀਏ ਚੋਂ ਆਏ ਹਾਂ।
ਕਾਫੀ ਜਿਹੜਾ ਵਿਰੋਧ ਦੇ ਵੀ ਦੇਖਣ ਨੂੰ ਮਿਲ ਰਿਹਾ ਸੁਸ਼ੀਲ ਕੁਮਾਰ ਰਿੰਕੂ ਦਾ ਪਿੰਡਾਂ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ? ਕਾਂਗਰਸ ਛੱਡੀ, ਆਮ ਆਦਮੀ, ਆਦਮੀ ਛੱਡ ਕੇ ਬੀਜੇਪੀ।
ਸਰ, ਇਦਾਂ ਹੈ ਇਸ ਵੀ ਇਹਨਾਂ ਕੈਂਡੀਡੇਟ ਜਿਹੜੇ ਇਹਨਾਂ ਬਾਰੇ ਆਪਾਂ ਨੂੰ ਨਹੀਂਗਾ, ਕਿਉਂਕਿ charanjit channi ਸਰ ਉਹਨਾਂ ਨਾਲ ਤੇ ਜਿਹੜੀ ਸਾਡੀ ਸਰਕਾਰ ਆ, ਅਸੀਂ ਸ਼ੁਰੂ ਤੋਂ ਕਾਂਗਰਸ ਦੇ ਵਿੱਚ ਆਏ ਆ। ਹਾਂਜੀ।
ਭਾਈ, Channi ਸਾਹਿਬ ਜਿੱਤੂਗੇ?
ਤੁਹਾਡੇ ਸਾਹਮਣੇ ਆ ਸਰ, ਤੁਹਾਨੂੰ ਆਹ ਠਾਠਾਂ ਮਾਰਦਾ ਇਕੱਠ, ਲੋਕਾਂ ਦਾ ਪਿਆਰ, ਲੋਕਾਂ ਦੇ ਅੱਖਾਂ 'ਚ ਚਮਕ ਦੱਸ ਰਹੀ ਹੈ ਕਿ Channi ਸਾਹਿਬ ਨੂੰ ਲੋਕ ਚਾਹੁੰਦੇ ਆ।
ਕਾਫੀ ਜਿਹੜਾ ਇਕੱਠ ਜਲੰਧਰ ਦੇ ਵਿੱਚ ਦੇਖਣ ਨੂੰ ਮਿਲਿਆ charanjit channi ਦਾ ਜਿਹੜਾ ਸਪੋਰਟ ਦੇ ਵਿੱਚ ਕਾਫੀ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿਵੇਂ ਦਾ ਜਿਹੜਾ ਮਾਹੌਲ ਆ ਉਹ ਜਲੰਧਰ ਦੇ ਵਿੱਚ ਬਣ ਚੁੱਕਾ ਵਾ, ਤੇ ਹਰ ਪਾਸੇ ਜਿਹੜੇ ਆ ਪਿੰਡਾਂ ਤੋਂ, ਸ਼ਹਿਰਾਂ ਤੋਂ ਜਿਹੜੇ ਲੋਕ ਇੱਥੇ ਪਹੁੰਚੇ, Channi ਸਾਹਿਬ ਜਿਹੜਾ ਭਾਸ਼ਣ ਦੇ ਰਹੇ ਆ। ਹੋਰ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ ਕੀ ਕਹਿਣਾ ਉਹਨਾਂ ਦੇ ਨਾਲ, ਤੇ ਆਇਓ ਫਿਰ ਗੱਲਬਾਤ ਕਰਦੇ ਆ ਲੋਕਾਂ ਦੇ ਨਾਲ ਕੀ ਕੁਝ ਕਹਿਣਾ ਵਾ ਉਹਨਾਂ ਦਾ। ਤੇ ਲੋਕ ਕਾਫੀ ਜਿਹੜਾ ਇੱਥੇ ਦੇਖਣ ਨੂੰ ਜਿਹੜਾ ਕਰਾਊਡ ਮਿਲ ਰਿਹਾ ਪਿਆ, ਲੋਕਾਂ ਦੇ ਨਾਲ ਗੱਲਬਾਤ ਕਰਦੇ ਆ ਕੀ ਕੁਝ ਕਹਿਣਾ ਵਾ ਉਹਨਾਂ ਦਾ। ਕਾਫੀ ਜਿਹੜਾ ਇਕੱਠ ਦੇਖਣ ਨੂੰ। ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਭਾਜੀ, ਕਿਵੇਂ ਦਾ ਮਾਹੌਲ ਬਣ ਚੁੱਕਾ, ਕਾਫੀ ਜਿਹੜਾ ਇਕੱਠ ਦੇਖਣ ਨੂੰ ਮਿਲ ਰਿਹਾ, ਕਿਵੇਂ ਦਾ ਮਾਹੌਲ ਜਿਹੜਾ Channi ਸਾਹਿਬ ਜਿਹੜਾ ਲੈ ਕੇ ਆ ਰਹੇ ਜਲੰਧਰ?
ਭਾਈ, Channi ਸਾਹਿਬ ਜਿੱਤਣਗੇ ਇੱਥੋਂ, ਵੱਡੀ ਲੀਡ ਨਾਲ ਜਿੱਤਣਗੇ। ਹਾਂਜੀ, ਸਾਰੇ ਨਾਲ ਆ ਭਾਈ Channi ਸਾਹਿਬ।
ਤੇ ਰਿੰਕੂ ਬਾਰੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਪਾਰਟੀ ਚੇਂਜ ਕੀਤੀ?
ਦੇਖੋ ਜੀ, ਇਹ ਤਾਂ ਦਲ ਬਦਲੂ ਆ, ਸਾਡੇ ਨੂੰ ਹੋਰ ਕੀ ਕਹਿਣਾ ਆਪਾਂ ਜੀ। ਦਲ ਬਦਲੂ ਆ, ਜਿੱਧਰ ਕੋਈ ਲੱਭਦਾ ਉੱਧਰ ਚੱਲ ਜਾਂਦੇ ਆ।
ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਆ ਕੀ ਕਹਿਣਾ ਵਾ। ਸਤਿ ਸ਼੍ਰੀ ਅਕਾਲ ਸਰ।
ਹਾਂਜੀ ਭਾਈ,
ਸਰ, ਕਿਵੇਂ ਦਾ ਮਾਹੌਲ ਚੱਲ ਰਿਹਾ, Channi ਸਾਹਿਬ ਮੋਰਚਾ ਮਾਰੂਗੇ ਇਸ ਟਾਈਮ?
ਜ਼ਰੂਰ ਮਾਰੂਗੇ ਜੀ। ਮਾਹੌਲ ਉਹਨਾਂ ਦੇ ਹੱਕ 'ਚ ਆ ਬਹੁਤ ਜੀ। ਬਾਕੀ ਦੀ ਪਬਲਿਕ ਦੇਖ ਲਓ ਅੱਜ ਜੀ, ਧੁੱਪ 'ਚ ਵੀ ਬੈਠੀ ਆ ਕੇ, ਇਸ ਕਰਕੇ ਉਹਨਾਂ ਦੇ ਹੱਕ 'ਚ ਹੀ ਆ ਜੀ ਮਾਹੌਲ।
ਰਿੰਕੂ ਬਾਰੇ ਕੀ ਕਹਿਣਾ ਚਾਹੁੰਦੇ ਹੋ, ਕਾਂਗਰਸ ਛੱਡੀ, ਆਮ ਆਦਮੀ, ਆਦਮਾ ਛੱਡ ਕੇ ਬੀਜੇਪੀ ਵਿੱਚ, ਕਿਵੇਂ ਦੇਖਦੇ ਹੋ?
ਤੇ ਚਲੋ ਆਪਾਂ ਕਿਸੇ ਲਈ ਤਾਂ ਕਹਿਣਾ ਨਹੀਂ, ਆਪਾਂ ਨੂੰ Channi ਸਾਹਿਬ ਬਾਰੇ ਪਤਾ ਵੀ ਜਿੱਤਣਗੇ ਜੀ।
ਤੇ ਹੋਰ ਜਨਤਾ ਦੇ। ਸਤਿ ਸ਼੍ਰੀ ਅਕਾਲ ਸਰ। ਸਰ, ਕਿਵੇਂ ਦਾ ਮਾਹੌਲ ਬਣ ਚੁੱਕਾ ਜਲੰਧਰ ਦੇ ਵਿੱਚ?
ਘਰ ਘਰ ਚੱਲੀ ਗੱਲ, Channi ਕਰਦਾ ਮਸਲੇ ਹੱਲ। ਇਹ ਮਸਲੇ ਹੱਲ ਕਰਨੇ ਨੇ, ਜੋ ਕਹਿ ਰਹੇ ਉਹ ਹੋਊਗਾ, ਜ਼ਰੂਰ ਹੋਊਗਾ।
ਲੋਕਾਂ ਦਾ ਵੀ ਇਹੀ ਕਹਿਣਾ, ਘਰ ਘਰ ਚੱਲੀ ਗੱਲ, Channi ਕਰਦਾ ਮਸਲੇ ਗੱਲ। ਹੋਰ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ। ਸਰ, ਕਿਵੇਂ ਦਾ ਮਾਹੌਲ ਜਿਹੜਾ ਬਣ ਚੁੱਕਾ, Channi ਸਾਹਿਬ ਮੋਰਚਾ ਮਾਰਨਗੇ ਇਸ ਵਾਰ?
ਬਿਲਕੁਲ 100% ਜੀ, 100% ਮਾਰੂਗਾ ਜੀ।
ਤੇ ਇੱਕ ਪਿਛਲੀ ਵਾਰ ਵੀ ਹੁੰਗਾਰਾ ਸੀ, ਘਰ ਘਰ ਚੱਲੀ ਚੱਲੀ ਗੱਲ, Channi ਕਰਦਾ ਮਸਲੇ ਹੱਲ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ? ਮਸਲੇ ਹੱਲ ਹੋਊਗੇ ਇਸ ਵਾਰ?
ਬਿਲਕੁਲ ਜੀ, ਅੱਗੇ ਵੀ ਕੀਤੇ ਸੀ ਉਹਨਾਂ ਨੇ ਮੁੱਖ ਮੰਤਰੀ ਜਦੋਂ ਸੀਗੇ, ਐਤਕੀ ਵੀ ਕਰੂਗੇ।
ਤੇ ਸੁਸ਼ੀਲ ਰਿੰਕੂ ਦਾ ਕੀ ਕਹਿਣਾ ਚਾਹੁੰਦੇ ਹੋ? ਪਹਿਲਾਂ ਕਾਂਗਰਸ ਛੱਡੀ, ਫਿਰ ਵੀ ਆਮ ਆਦਮੀ, ਆਮ ਆਦਮੀ ਛੱਡ ਕੇ ਬੀਜੇਪੀ।
ਇਹ ਤਾਂ ਮੇਰੇ ਹਿਸਾਬ ਨਾਲ ਐਤਕੀ ਕਾਗਜ਼ ਵੀ ਪੂਰੇ ਜੇ ਦਾਖਲ ਜਿਹੜੇ ਹੋਏ ਆ, ਵੋਟ ਪੂਰੀ ਪੈਣੀ ਨਹੀਂ ਇਹਨੂੰ, ਮੇਰੇ ਖਿਆਲ 'ਚ ਹਜ਼ਾਰਾਂ ਹਿਸਾਬਾਂ ਨਾਲ ਪਊਗੀ ਬਸ।
ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਆ, ਭਾਈ ਹੁਣੀ ਖੜੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਕਿਵੇਂ ਦਾ ਮਾਹੌਲ ਬਣ ਸਕਦਾ? Channi ਸਾਹਿਬ ਇਸ ਵਾਰ ਮੋਰਚਾ ਮਾਰਨਗੇ ਇੱਥੋਂ?
ਬਿਲਕੁਲ ਜੀ, ਇਹ ਤਾਂ ਪੱਕਾ ਸਭ ਨੂੰ ਦੇਸੀ ਰਿਹਾ। ਚਾਰ ਚਫੇਰੇ ਲੋਕਾਂ ਦੇ ਹਰੇਕ 9 ਹਲਕੇ ਆ, 9 ਹਲਕਿਆਂ ਦੇ ਵਿੱਚੋਂ ਲੋਕਾਂ ਦਾ ਬਹੁਤ ਵੱਡਾ ਹੰਗਾਰਾ ਮਿਲ ਰਿਹਾ। Channi ਸਾਹਿਬ ਦਾ ਇੱਕ ਬਹੁਤ ਵੱਡਾ ਚਿਹਰਾ ਆ।
ਤੇ ਰਿੰਕੂ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਾਂਗਰਸ ਛੱਡੀ, ਆਮ ਆਦਮੀ, ਆਮ ਆਦਮੀ ਛੱਡ ਕੇ ਬੀਜੇਪੀ, ਤੁਹਾਨੂੰ ਲੱਗਦਾ ਕਿ ਲੋਕਾਂ ਦੇ ਵਿੱਚ ਕਾਫੀ ਜਿਹੜਾ ਰੋਸ ਦੇਖਣ ਨੂੰ ਮਿਲ ਰਿਹਾ?
ਰੋਸ ਦੇ ਨਾਲ ਨਾਲ ਰਿੰਕੂ ਜੀ ਨੇ ਆਪਦਾ ਕੈਰੀਅਰ ਵੀ ਖਤਮ ਕਰ ਲਿਆ। ਮੈਂ ਤਾਂ ਕਹਿੰਦਾ ਉਹ ਆਪਣੀ ਸਿਆਸੀ ਹੱਤਿਆ ਕਰ ਲਈ ਉਹਨੇ।
ਕੀ ਉਹਨਾਂ ਨੂੰ ਡਰ ਸੀ ਕੋਈ ਈਡੀ ਦਾ?
ਬਿਲਕੁਲ ਜੀ, ਜਿਹੜੇ ਬੰਦੇ ਚੋਰ ਹੁੰਦੇ ਆ ਉਹਨਾਂ ਨੂੰ ਡਰ ਤਾਂ ਹੁੰਦਾ ਹੀ ਆ। ਜਿਹੜੇ ਬੰਦੇ
ਤੇ ਭਾਜਪਾ ਵੀ ਇਸ ਵਾਰ ਕਹਿ ਰਹੀ ਹੈ ਇਸ ਵਾਰ 400 ਪਾਰ, ਕਿਵੇਂ ਦੇਖਦੇ ਹੋ?
ਦੇਖੋ ਜੀ, 150 ਤੋਂ ਨਹੀਂ ਟੱਪਦੀ ਭਾਜਪਾ, 400 ਵਾਲੇ ਗੱਲ ਤਾਂ ਬਹੁਤ ਦੂਰ ਦੀ ਆ, 150 ਨਹੀਂ ਟੱਪਦੀ।
ਭਾਈ, ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਦਾ ਮਾਹੌਲ ਚੱਲ ਰਿਹਾ?
ਬਹੁਤ ਵਧੀਆ, ਕਾਂਗਰਸ ਦੀ ਹਨੇਰੀ ਚੱਲ ਰਹੀ ਆ ਔਰ Channi ਸਾਹਿਬ ਕੱਦਾਵਰ ਲੀਡਰ ਆ। Channi ਸਾਹਿਬ ਜ਼ਰੂਰ ਜਿੱਤ ਪ੍ਰਾਪਤ ਕਰਨਗੇ।
ਤੁਸੀਂ ਦੇਖ ਸਕਦੇ ਹੋ ਕਿਵੇਂ ਦਾ ਮਾਹੌਲ ਬਣ ਰਿਹਾ ਵਾ। ਇਸੇ ਲੋਕਾਂ ਦੇ ਨਾਲ ਹੋਰ ਗੱਲਬਾਤ ਕਰਦੇ ਆ। Channi ਸਾਹਿਬ ਦਾ ਇੱਕ ਪ੍ਰੋਗਰਾਮ ਚੱਲ ਰਿਹਾ ਵਾ, ਕਾਫੀ ਜਿਹੜਾ ਇਕੱਠ ਜਿਹੜਾ ਵਾ ਉਹ ਦੇਖਣ ਨੂੰ ਮਿਲ ਰਿਹਾ ਵਾ ਤੇ ਹੋਰ ਜਿਹੜੀ ਜਨਤਾ ਦੇ ਨਾਲ ਗੱਲਬਾਤ ਕਰਦੇ ਆ। ਮਾਹੌਲ ਜਿਹੜਾ ਬਣ ਚੁੱਕਾ ਜਲੰਧਰ ਦੇ, Channi ਸਾਹਿਬ ਮੋਰਚਾ ਮਾਰੂਗੇ ਇਸ ਵਾਰ?
ਬਹੁਤ 100% ਮਾਰਨਗੇ Channi ਸਾਹਿਬ ਮੋਰਚਾ, 100% Channi ਸਾਹਿਬ ਦੀ ਜਿੱਤ ਆ। ਪੂਰੇ ਦੁਆਬੇ ਏਰੀਏ ਦੇ ਵਿੱਚੋਂ ਸਾਰਿਆਂ ਨੂੰ ਵੱਧ ਲੀਡ ਤੇ ਜਿੱਤਣਗੇ।
ਸੁਸ਼ੀਲ ਰਿੰਕੂ ਬਾਰੇ ਕੀ ਕਹਿਣਾ ਚਾਹੁੰਦੇ
ਉਹਨਾਂ ਬਾਰੇ ਤਾਂ ਛੱਡੋ ਤੁਸੀਂ।
ਹੋ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਵੇਂ ਦਾ ਮਾਹੌਲ ਬਣ ਚੁੱਕਾ ਜਲੰਧਰ ਦੇ ਵਿੱਚ?
ਬਹੁਤ ਵਧੀਆ ਜੀ, ਬਹੁਤ ਵਧੀਆ। ਕਾਂਗਰਸ ਦੀ ਚੜ੍ਹਾਈ ਹੈ ਪੂਰੀ, ਜੈ ਜੈਕਾਰ ਆ।
Channi ਸਾਹਿਬ ਮਸਲੇ ਹੱਲ ਕਰੂਗੇ ਇਸ ਵਾਰ?
ਬਿਲਕੁਲ ਬਿਲਕੁਲ ਕਰਨਗੇ, ਬਿਲਕੁਲ ਕਰਨਗੇ।
ਤੇ ਸੁਸ਼ੀਲ ਰਿੰਕੂ ਦਾ ਕਿਵੇਂ ਦੇਖਦੇ ਹੋ? ਕਾਂਗਰਸ ਛੱਡੀ, ਆਮ ਆਦਮੀ, ਆਮ ਆਦਮੀ ਛੱਡ ਕੇ ਬੀਜੇਪੀ, ਤੁਹਾਨੂੰ ਕੀ ਲੱਗਦਾ?
ਉਹਨਾਂ ਦਾ ਕੀ ਬਣਨਾ? ਮਰੇ ਮੁੱਕਰੇ ਦਾ ਕੀ ਹੁੰਦਾ? ਜਦੋਂ ਮੁੱਕਰੇ ਗਿਆ, ਮਰੇ ਗਿਆ, ਉਹਦਾ ਕੀ ਬਣਨਾ? ਇਹ ਤਾਂ ਕਾਂਗਰਸ ਪਾਰਟੀ ਦੀ ਜੈ ਜੈਕਾਰ ਹੋਣੀ ਹੋਣੀ, ਜੈ ਜੈਕਾਰ।
Channi ਸਾਹਿਬ ਮਸਲੇ ਹੱਲ ਕਰੂਗੇ ਫਿਰ?
ਬਿਲਕੁਲ ਕਰਨਗੇ, ਬਿਲਕੁਲ ਕਰਨਗੇ।
ਤੇ ਲੋਕਾਂ ਦਾ ਇਹੀ ਕਹਿਣਾ ਹੈ ਕਿ Channi ਸਾਹਿਬ ਪੂਰੇ ਜਿਹੜੇ ਮਸਲੇ ਜਿਹੜੇ ਹੱਲ ਕਰੂਗੇ। ਪਾਪਾ ਜੀ ਬੈਠੇ। ਪਾਪਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪਾਪਾ ਜੀ, ਕਿਵੇਂ ਦੇਖਦੇ ਹੋ, Channi ਸਾਹਿਬ ਮਸਲੇ ਹੱਲ ਕਰੂਗੇ?
Channi ਜੀ ਬਹੁਤ ਸਾਡੇ ਪੰਜਾਬ ਦਾ ਸੱਚਾ ਬੰਦਾ, ਸੱਚਾ ਸੁੱਚਾ ਆਦਮੀ ਆ, ਜਿਹੜਾ ਸਾਰਿਆਂ ਲਈ ਕੀਤਾ। 2.75 ਮਹੀਨੇ ਰਿਹਾ, 60 ਮੰਗਾਂ ਲੋਕਾਂ ਦੀਆਂ ਪੂਰੀਆਂ ਕੀਤੀਆਂ, ਪਾਣੀ ਦਾ ਬਿੱਲ ਕੀ, ਹੋਰ ਕੀ, ਸਾਰੇ ਕੁਝ ਕਰਕੇ ਗਿਆ। ਇਹਦੇ ਵਰਗਾ ਬੰਦਾ ਕੀ, ਸਾਰੇ ਲੋਕ ਉਹਦੇ ਨਾਲ ਆ।
ਰਿੰਕੂ ਬਾਰੇ ਕੀ ਕਹਿਣਾ ਚਾਹੁੰਦੇ ਹੋ? ਦਲ ਬਦਲੂ ਜਿਹੜਾ ਬਦਲ।
ਦਲ ਬਦਲੂਆਂ ਨੂੰ ਕੀ ਕਹਿ ਸਕਦੇ? ਇਹ ਕੌਂਸਲਰ ਸੀਗਾ, ਕੌਂਸਲਰ ਵੀ ਇਹਦੀ ਤੀਵੀਂ ਸੀ, ਇਹਨਾਂ ਨੇ ਉਹਨੂੰ MLA ਬਣਾਇਆ, ਉਹਨੂੰ ਆ ਇਹਨਾਂ ਨੂੰ ਆ ਉਹ ਦੇ ਕੇ ਗਿਆ, ਉਹ ਮੁੜ ਕੇ ਉਹਨਾਂ ਨੂੰ ਵੀ ਛੱਡ ਕੇ ਚਲਾ ਗਿਆ ਤਾਂ ਹੁਣ ਤੀਸਰੀ ਪਾਰਟੀ ਚਲਾ ਗਿਆ। ਉਹਦੇ ਤੇ ਅਸੀਂ ਕੀ ਇਤਬਾਰ ਕਰ ਸਕਦੇ? ਸਾਡੇ ਕੌਮ ਕੀ ਕਰ ਸਕਦੀ ਇਤਬਾਰ? ਸਾਡੇ ਬੰਦੇ ਕੀ ਇਤਬਾਰ ਕਰ ਸਕਦੇ ਆ?
ਬਹੁਤ ਇਕੱਠ ਜਿਹੜਾ ਦੇਖਣ ਨੂੰ ਮਿਲ ਰਿਹਾ, ਤੁਸੀਂ ਦੇਖ ਸਕਦੇ ਹੋ ਸਾਰਾ ਇੱਕ ਬਹੁਤ ਵੱਡਾ ਹਜੂਮ ਜਿਹੜਾ ਇੱਥੇ ਪਹੁੰਚ ਚੁੱਕਾ। Channi ਸਾਹਿਬ ਦੇ ਹੱਕ ਵਿੱਚ ਦੇਖਣ ਨੂੰ ਲੱਗ ਰਿਹਾ ਕਿ ਆਉਣ ਵਾਲਾ ਟਾਈਮ ਜਿਹੜਾ ਉਹ Channi ਸਾਹਿਬ ਦਾ ਹੋ ਸਕਦਾ ਹੈ। ਹੁਣ ਇਹ ਤਾਂ ਇਲੈਕਸ਼ਨਾਂ ਤੋਂ ਬਾਅਦ ਪਤਾ ਲੱਗਿਆ ਕਿਹੜੀ ਪਾਰਟੀ ਜਿਹੜੀ ਬਾਜੀ ਮਾਰੇਗੀ, ਕਿਹੜਾ ਕੈਂਡੀਡੇਟ ਜਿਹੜਾ ਜਲੰਧਰ ਤੋਂ ਉਮੀਦਵਾਰ ਜਿਹੜਾ ਵਾ ਜਿੱਤ ਪ੍ਰਾਪਤ ਕਰ ਸਕਦਾ ਵਾ। ਤੇ ਹੋਰ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ, ਕੀ ਕੁਝ ਕਹਿਣਾ ਉਹਨਾਂ ਦਾ। ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਬੀਜੇਪੀ ਵਾਲੇ ਗੱਦਾਰ ਆ, ਕਦੀ ਬੀਜੇਪੀ 'ਚ ਕਦੀ ਆਮ ਪਾਰਟੀ 'ਚ। ਇਹਨਾਂ ਭਰੋਸਾ ਰੱਖਣਾ। ਸਮਾਰਟ ਮੈਨ ਕੀ ਪੰਜਾਬ ਬਚਾਉਣਾ, ਨਸ਼ਾ ਖਤਮ ਕਰਨਾ ਪੰਜਾਬ। ਇਹ ਮੁਕਤੀ ਕਰਦੇ ਪਏ ਨਾ, ਧੋਖੇ ਕਰਦੇ ਪਏ ਆ। ਗਰੀਬਾਂ ਨੂੰ ਰੋਟੀ ਨਹੀਂ ਮਿਲਦੀ ਪਈ ਆ। ਇਹ ਕਾਂਗਰਸ ਪਾਰਟੀ charanjit channi ਜੀ ਸੁਲਝੇ ਲੀਡਰ ਆ। ਪੰਜਾਬ ਦੇ ਵਿੱਚ ਜਲੰਧਰ 'ਚ ਵੱਡੀ ਲੀਡ ਦੇ ਜਿੱਤਣਾ ਇਹਨਾਂ ਨੇ। ਠੀਕ ਹੈ ਜੀ। ਰਿੰਕੂ ਪਿੰਕੂ ਵਾਂਗੂ ਸਭ ਭੱਜ ਜਾਣੇ ਆ।
ਮੈਂ ਬੜਾ ਧੰਨਵਾਦੀ ਹਾਂ
ਕਿਉਂ ਇਹਨਾਂ ਨੇ ਨਸ਼ਾ ਵੇਚਿਆ।
ਕਾਂਗਰਸ ਪਾਰਟੀ ਦੇ ਹਰੀਸ਼ ਚੌਧਰੀ
ਇਹ ਕਾਲੀ ਢੱਲ ਵਾ, ਕਾਲੀ ਢੱਲ, ਉਹ ਵੀ ਨਸ਼ਾ ਵੇਚਦਾ ਆ।
ਬਹੁਤ ਸਵਾਗਤ ਕਰਦਾ।
ਉਹਨੂੰ ਮੈਂ ਚੈਲੰਜ ਕਰਦਾ ਪਿਆ, ਜਦੋਂ ਅਸੀਂ ਆ ਗਏ ਨਾ ਉਹਨੂੰ ਵੀ ਅਕਲ ਦੇਵਾਂਗੇ। ਜਦੋਂ ਇਲੈਕਸ਼ਨਾਂ ਵਿੱਚ ਗੁੰਡਾਗਰਦੀ ਕਰਦੇ ਇਹ, ਦੇਖਿਆ ਜੋ ਇਲੈਕਸ਼ਨ ਹੋਇਆ ਇਹਨੇ ਗੁੰਡਾਗਰਦੀ ਕੀਤੀ ਜੋ ਵੀ ਰਿੰਕੂ ਸੀ ਆਮ ਪਾਰਟੀ 'ਚ।
ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦਾ ਮਾਹੌਲ ਬਣਿਆ?
ਜੈ ਗੁਰਦੇਵ, ਧੰਨ ਗੁਰਦੇਵ। ਇਹ ਬੀਜੇਪੀ ਜਿਹੜੀ ਆ ਚੋਰ ਪਾਰਟੀ ਆ। ਕਿਉਂ ਇਹਨਾਂ ਨੇ ਮੰਦਿਰ ਬਣਾਇਆ, ਸਾਡਾ ਗੁਰਦੁਆਰਾ ਕਿਉਂ ਢਾਇਆ? ਤੁਗਲਕਾਬਾਦ ਦਿੱਲੀ ਦੇ ਵਿੱਚ ਇਹਨਾਂ ਨੇ ਸਾਡਾ ਗੁਰਦੁਆਰਾ ਢਾਇਆ, ਕਿਉਂ ਢਾਇਆ? ਮੰਦਰ, ਸਾਨੂੰ ਮੰਦਰ ਦਾ ਕੀ ਫਾਇਦਾ? ਸਾਡਾ ਗੁਰੂ ਘਰ ਢਾਇਆ ਉਹਨਾਂ ਨੇ। ਠੀਕ ਹੈ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਕਿਵੇਂ ਦਾ ਮਾਹੌਲ ਬਣਿਆ ਹੈ ਇਸ ਟਾਈਮ ਇੱਥੇ?
ਮਾਹੌਲ ਬਹੁਤ ਵਧੀਆ, Channi ਦੇ ਹੱਕ ਦੇ ਵਿੱਚ ਬਹੁਤ ਦੁਨੀਆ ਇਕੱਠੀ ਹੋਈ ਆ ਤੇ ਸਾਰੇ ਉਹਨਾਂ ਦੇ ਨਾਲ ਹੈ, ਉਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਬਣਾਵਾਂਗੇ।
ਤੇ ਰਿੰਕੂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਰਿੰਕੂ ਬਾਰੇ ਤੇ ਜੋ ਹੈਗਾ ਉਹ ਤਾਂ ਦਲ ਬਦਲੂ ਬੰਦਾ, ਉਹਦੇ ਬਾਰੇ ਤੇ ਇਹੋ ਹੀ ਆ ਵੀ ਅੱਜ ਇੱਥੇ ਤੇ ਕੱਲ੍ਹ ਨੂੰ ਉੱਥੇ।
ਰਿੰਕੂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਹੈਗਾ ਝੋਲੀ ਚੱਕ ਬੰਦਾ, ਉਹਦੇ ਬਾਰੇ ਇਹੋ ਕਹਿਣਾ ਚਾਹੁੰਦੇ ਵੀ ਮਤਲਬ ਉਹ 'ਤੇ ਇਤਬਾਰ ਨਾ ਕਰੋ।
Channi ਸਾਹਿਬ ਮਸਲੇ ਹੱਲ ਕਰੂਗੇ ਇਸ ਵਾਰ?
ਹਾਂਜੀ, ਕਰਨਗੇ ਕਰਨਗੇ।
ਭਾਈ, ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਦਾ ਮਾਹੌਲ ਬਣਾ, Channi ਸਾਹਿਬ ਮੋਰਚਾ ਮਾਰੂਗੇ?
ਹਾਂਜੀ, ਮਾਰੇਗਾ ਮਾਰੂਗਾ
ਮਾਰੂਗੇ।
ਸਰਦਾਰ charanjit singh channi ਮੁੱਖ ਮੰਤਰੀ ਰਹਿ ਕੇ 111 ਦਿਨਾਂ ਦੇ ਵਿੱਚ ਜੋ ਪੰਜਾਬ ਦੇ ਮਸਲੇ ਹੱਲ ਕੀਤੇ ਆ, ਉਹਨਾਂ ਦੀ ਬਦੌਲਤ ਅੱਜ ਸਾਰੇ ਹੀ ਵਰਗ ਦੇ ਲੋਕ ਉਹਨਾਂ ਨੂੰ ਚਾਹੁੰਦੇ ਆ ਔਰ ਵੱਡੀ ਲੀਡ ਦੇ ਨਾਲ ਉਹਨਾਂ ਨੂੰ ਕਾਮਯਾਬ ਕਰਕੇ ਐਮਪੀ ਬਣਾਉਣਗੇ। ਬਹੁਤ ਬਹੁਤ ਸਤਿਕਾਰ ਕਰਦੇ ਸਾਰੇ ਵਰਗਾਂ ਦੇ, ਧਰਮ ਦੇ ਵਰਗ charanjit singh channi ਸਾਹਿਬ ਦਾ, ਔਰ ਪਿੰਡਾਂ ਦੇ ਵਿੱਚ ਵੀ ਬਹੁਤ ਵਧੀਆ ਮਾਹੌਲ ਬਣੇ ਹੋਇਆ। ਸੋ ਬਹੁਤ ਵਧੀਆ ਮੁੱਖ ਮੰਤਰੀ ਰਹੇ ਪੰਜਾਬ ਦੇ 111 ਦਿਨਾਂ ਦੇ ਵਿੱਚ, ਔਰ ਉਹਨਾਂ ਦੇ ਹਰ ਪਿੰਡ ਦੇ ਵਿੱਚ ਹਰੇਕ ਵੋਟਰ ਪੱਬਾਂ ਭਾਰ ਖੜਾ ਹੈ ਔਰ ਬਹੁਤ ਵੱਡੀ ਜਿੱਤ ਦੇ ਨਾਲ ਜਿੱਤ ਕਰਾਉਣਗੇ।
ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜਾ ਮਾਹੌਲ ਬਣ ਚੁੱਕਾ ਹੈ ਇਸ ਟਾਈਮ, ਪੂਰਾ charanjit channi ਹੋਈ ਪਈ ਹੈ ਹਰ ਪਾਸੇ ਤੇ ਬਹੁਤ ਇਕੱਠ ਜਿਹੜਾ ਦੇਖਣ ਨੂੰ ਇੱਥੇ ਮਿਲ ਰਿਹਾ ਵਾ। ਹੋਰ ਪਾਪਾ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਕਿਹੜੀ ਜਗ੍ਹਾ ਤੋਂ ਆਏ?
ਮੈਂ ਇਟਲੀ ਤੋਂ ਆਇਆ ਜੀ, ਇਟਲੀ ਤੋਂ।
ਹਾਂਜੀ ਸਰ, ਕਿਵੇਂ ਦਾ ਮਾਹੌਲ ਬਣ ਚੁੱਕਾ? Channi ਸਾਹਿਬ ਜਲੰਧਰ ਤੋਂ ਮੋਰਚਾ ਮਾਰੂਗੇ?
ਪੱਕਾ ਜੀ, ਲਿਖ ਕੇ ਦੇ ਦਿੰਦਾ ਮੈਂ, ਲਿਖ ਕੇ ਦੇ ਦਿੰਦਾ। ਮੈਂ 28 ਸਾਲ ਬਾਅਦ ਆਇਆ, ਪਹਿਲਾਂ ਵੀ ਮੈਂ ਕਾਂਗਰਸ 'ਚ ਸੀਗਾ, ਹੁਣ ਵੀ ਆਣ ਕੇ ਪਹਿਲੀ ਵਾਰੀ ਸਾਡਾ ਚੀਫ ਮਿਨਿਸਟਰ ਬਣਿਆ, ਇਹ ਬਣੂਗਾ ਜੀ, Channi ਬਣੂਗਾ।
ਰਿੰਕੂ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਾਂਗਰਸ ਛੱਡੀ, ਆਮ ਆਦਮੀ, ਆਤਮਾ ਛੱਡ ਕੇ ਬੀਜੇਪੀ, ਰਿੰਕੂ ਬਾਰੇ ਕੀ ਕਹਿਣਾ ਚਾਹੁੰਦੇ?
ਉਹ ਜੀ ਬਕਾਊ ਮਾਲ ਆ, ਉਹ ਬਕਾਊ ਮਾਲ ਆ, ਕਦੀ ਕਿਸੇ ਪਾਸੇ ਕਦੀ ਕਿਸੇ ਪਾਸੇ, ਇਹ ਨਹੀਂ ਵਿਕਣ ਵਾਲੇ ਬੰਦੇ, ਸਮਝੇ ਨਾ? ਜਿਹੜਾ ਬਕਾਊ ਮਾਲ ਹੁੰਦਾ ਉਹਨੂੰ ਵਿਕਰੀ ਦੇ ਕੇ ਜਿੰਨਾ ਮਰਜ਼ੀ ਲੈ ਲਓ, ਸਮਝੇ ਗੱਲ? ਇਹ ਵਿਕਣ ਵਾਲੀ ਚੀਜ਼ਾਂ ਨਹੀਂ ਗੀਆਂ। ਹਾਂਜੀ,
ਮਸਲੇ ਹੱਲ ਕਰੂਗੇ Channi ਸਾਹਿਬ ਐਤਕੀ ਮਸਲੇ ਹੱਲ?
ਮੈਂ ਕਿਹਾ ਜੀ ਅੱਗੇ ਨਾਲੋਂ ਜ਼ਿਆਦਾ ਕਰੂਗੇ, ਅੱਗੇ ਨਾਲੋਂ ਜ਼ਿਆਦਾ ਕਰੂਗੇ। ਪਹਿਲਾਂ ਵੀ ਕੀਤੇ ਆ, ਹੁਣ ਵੀ ਕਰੂਗੇ। ਇਹ ਸਾਡੇ ਲੋਕਾਂ ਨੂੰ ਬਦਨਾਮ ਕਰਨ ਡਏ ਆ ਬਈ ਇਹਨੇ ਉਹ ਕਰ ਲਿਆ ਜੀ, ਨੇ 3 ਮਹੀਨੇ ਦਾ ਸਾਰਾ ਰਿਹਾ, 3 ਮਹੀਨੇ 'ਚ ਕਿੰਨਾ ਕੁਛ ਕਰ ਦਿੱਤਾ ਉਹਨਾਂ ਨੇ, ਹੈਂ? ਹੁਣ ਵੀ ਕਰੂਗੇ, ਹੁਣ ਵੀ ਕਰੂਗੇ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇਹਨੂੰ ਸਪੋਰਟ ਕਰੋ, Channi ਸਾਹਿਬ ਨੂੰ ਸਪੋਰਟ ਕਰੋ। ਹਾਂਜੀ।
ਹੋਰ ਜਨਤਾ ਦੇ ਨਾਲ ਗੱਲਬਾਤ ਔਨ ਕਰਦੇ, ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ, ਕੀ ਕੁਝ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ, ਕਿਵੇਂ ਦਾ ਮਾਹੌਲ ਬਣ ਚੁੱਕਾ ਵਾ? ਮਸਲੇ ਹੱਲ ਕਰੂਗੇ Channi ਸਾਹਿਬ ਐਤਕੀ?
ਹਾਂਜੀ ਭਾਜੀ, ਜ਼ਰੂਰ ਕਰੂਗਾ Channi ਸਾਹਿਬ ਮਸਲੇ ਹੱਲ ਜੀ। Channi ਸਾਹਿਬ ਆਪਣੇ ਬਹੁਤ ਵਧੀਆ ਪੜ੍ਹੇ ਲਿਖੇ ਇਨਸਾਨ ਆ, ਵਧੀਆ ਸਰਕਾਰ ਰਹੀ ਇਹਨਾਂ ਦੀ ਪਹਿਲਾਂ ਵੀ। ਜਿਹਦਾ ਪਹਿਲਾਂ ਰਾਹੁਲ ਗਾਂਧੀ, ਸੋਨੀਆ ਗਾਂਧੀ ਸਰਕਾਰ ਇਹਨਾਂ ਦੀ ਸੀਗੀ, ਵਧੀਆ ਸੀਗਾ ਮਾਹੌਲ। ਅੱਜ ਉਹ ਸਰਕਾਰਾਂ ਦੂਜੀਆਂ ਆ ਗਈਆਂ, ਮਹਿੰਗਾਈ ਵੱਧਦੀ ਗਈ ਆ। ਹੁਣ ਮੈਂ ਇਹੀ ਬੇਨਤੀ ਕਰਦਾ ਵਾਂ ਸਾਰਿਆਂ ਨੂੰ ਵੀ Channi ਸਾਹਿਬ ਨੂੰ ਵੋਟ ਪਾਓ ਤੇ ਇਹਨੂੰ ਜਿਤਾਓ।
ਰਿੰਕੂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਿਸੇ ਬਾਰੇ ਮਾੜਾ ਨਹੀਂ ਬੋਲਣਾ ਚਾਹੁੰਦਾ ਭਾਜੀ। ਆਪਾਂ ਤਾਂ ਇਹੀ ਬੇਨਤੀ ਕਰਾਂਗੇ ਜੀ, Channi ਸਾਹਿਬ ਨੂੰ ਜਿਤਾਓ ਬਸ।
ਸਰ, ਕਿਵੇਂ ਦੇਖਦੇ ਹੋ, ਮੋਰਚਾ ਮਾਰਨਗੇ?
ਹਾਂਜੀ, Channi ਘਰ ਘਰ ਚੱਲੀ ਗੱਲ, Channi ਕਰਦਾ ਮਸਲੇ ਹੱਲ।
ਹੋਊਗੇ ਮਸਲੇ ਹੱਲ ਐਤਕੀ?
ਹਾਂਜੀ, ਹੋਣਗੇ ਮਸਲੇ ਹੱਲ ਜੀ।
ਰਿੰਕੂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜਿੰਨਾ ਚਿਰ ਬਾਕੀ ਪਾਰਟੀਆਂ ਹੋਰ ਪਾਰਟੀਆਂ ਵਾ, ਓਨਾ ਚਿਰ ਸਾਰਾ ਕੁਝ ਹੀ ਅਧੂਰਾ ਆ।
ਰਿੰਕੂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਰਿੰਕੂ ਬਾਰੇ ਵੀ ਕੰਮ ਸਾਰੇ ਅਧੂਰੇ ਆ, ਰਹਿ ਗਏ ਕੰਮ ਸਾਰੇ। ਹੁਣ Channi ਕਰੂਗਾ ਮਸਲੇ ਹੱਲ।
ਬਹੁਤ ਜਿਹੜਾ ਇਕੱਠ ਦੇਖਣ ਨੂੰ ਮਿਲ ਰਿਹਾ Channi ਸਾਹਿਬ ਦਾ ਜਿਹੜਾ ਵਾ, ਬਹੁਤ ਹਜੂਮ ਦੇਖਣ ਨੂੰ ਮਿਲ ਰਿਹਾ ਜਲੰਧਰ ਦੇ ਵਿੱਚ, ਬਹੁਤ ਹੀ ਇਕੱਠ ਦੇਖਣ ਨੂੰ ਮਿਲ ਰਿਹਾ ਜਲੰਧਰ ਦੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਵੇਂ Channi ਸਾਹਿਬ ਦੇ ਸਮਰਥਨ ਦੇ ਵਿੱਚ ਲੋਕ ਇੱਥੇ ਭਾਰੀ ਰਸ਼ ਦੇ ਵਿੱਚ ਆਏ ਨੇ ਤੇ ਕਾਫੀ ਇਕੱਠ ਦੇਖਣ ਨੂੰ ਮਿਲ ਰਿਹਾ ਜਲੰਧਰ ਦੇ ਵਿੱਚ। charanjit channi ਦੇ ਸਾਹਿਬ ਦੇ ਨਾਲ ਰਜਿੰਦਰ ਕੁਮਾਰ ਬੇਰੀ, ਗੁਰਜੀਤ ਰਾਣਾ, ਦੇਖੋ ਕਾਫੀ ਜਿਹੜਾ ਹਜੂਮ ਦੇਖਣ ਨੂੰ ਮਿਲ ਰਿਹਾ। ਜਲੰਧਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਟਾਈਮ ਮਾਹੌਲ ਜਿਹੜਾ ਬਹੁਤ ਗਰਮਾ ਚੁੱਕਿਆ ਵਾ, ਹਰ ਪਾਸੇ ਜਿਹੜੀ ਆ ਉਹ Channi Channi ਹੋਈ ਪਈ ਆ। ਦੇਖ ਸਕਦੇ ਹੋ ਤੁਸੀਂ ਕਿਵੇਂ ਰਸ਼ ਦੇਖਣ ਨੂੰ ਮਿਲ ਰਿਹਾ। Channi ਸਾਹਿਬ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਨ ਨੂੰ ਜਾ ਰਹੇ ਨੇ। ਬਹੁਤ ਰਸ਼ ਜਿਹੜਾ ਦੇਖਣ ਨੂੰ ਜਲੰਧਰ ਦੇ ਵਿੱਚ ਜਿਹੜਾ ਮਿਲ ਰਿਹਾ ਹੈ। ਕੱਟ ਦੇ, ਕੱਟ ਦੇ, ਕੱਟ ਦੇ।